ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੇ ਡਰਾਈਵਰ ਭਾਈਚਾਰੇ ਨੂੰ ਗੱਜ ਵੱਜ ਕੇ ਰਾਜਾ ਸਾਹਿਬ ਦੀ ਫਤਿਹ ਬੁਲਾਓ। ਜੈ ਰਾਜੇ ਦੀ। ਇਲਾਕਾ ਨਿਵਾਸੀਆਂ ਸਾਧ ਸੰਗਤ ਨੂੰ ਬੇਨਤੀ ਆ ਕਿ ਜਿਹੜੀ ਰਾਜਾ ਸਾਹਿਬ ਦੇ ਸਾਲਾਨਾ ਬਰਸੀ ਜਿਹੜੀ ਇਸ ਸਾਲ 85ਵੀਂ ਮਨਾਈ ਜਾ ਰਹੀ ਆ, ਤੇ ਉਹਦੇ ਸੰਬੰਧ ਵਿੱਚ ਇਲਾਕਾ ਨਿਵਾਸੀ ਨੇ ਸੰਗਤ ਨੂੰ ਬੇਨਤੀ ਆ, ਜਿਹੜੇ ਵੀ ਕਿਸੇ ਇਲਾਕੇ ਦੇ ਸੱਜਣ ਪ੍ਰੇਮੀ ਨੇ ਰਾਜਾ ਸਾਹਿਬ ਮੱਥਾ ਟੇਕਣ ਜਾਣਾ ਆ, ਆਪਣੇ ਚੱਢਾ ਮਾਰਕੀਟ ਤੋਂ ਸਵੇਰੇ 8 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਇਹ ਸੇਵਾ ਇਲਾਕੇ ਦੇ ਸਮੂਹ ਭਾਈਚਾਰਾ, ਜਿਹੜਾ ਡਰਾਈਵਰ ਭਾਈਚਾਰਾ ਸਾਡਾ, ਸੇਵਾ ਨਿਭਾ ਰਹੇ ਆ। ਤੇ ਇਸ ਖੁਸ਼ੀ ਦੇ ਵਿੱਚ ਕਿਸੇ ਸੱਜਣ ਪ੍ਰੇਮੀ ਨੇ ਵੀ ਜਾਣਾ ਆ, ਐਮਰਜੈਂਸੀ ਵੀ ਕਿਸੇ ਨੇ ਜਾਣਾ ਆ, ਤੇ ਰਾਤ ਦੇ 10 ਵਜੇ ਤੋਂ ਪਹਿਲਾਂ ਸਾਡੇ ਨਾਲ ਸੰਪਰਕ ਕਰ ਸਕਦਾ। ਸਾਡੇ ਤੇ ਜਿਹੜੇ ਨੰਬਰ ਦਿੱਤੇ ਹੋਏ ਆ, ਉਹਨਾਂ ਤੇ ਕਦੋਂ ਵੀ ਤੁਸੀਂ 24 ਘੰਟੇ ਨੰਬਰ ਲਾ ਕੇ ਸਾਨੂੰ ਦੱਸ ਸਕਦੇ ਹੋ, ਕਾਲ ਕਰ ਸਕਦੇ ਹੋ। ਜਿੰਨੇ ਵੀ ਨੰਬਰ ਦਿੱਤੇ ਹੋਏ ਆ, ਉਹਨਾਂ ਤੇ ਸੰਪਰਕ ਕਰਕੇ। ਤੇ ਇੰਨੀਆਂ ਕੁ ਸੇਵਾਵਾਂ ਸਾਡੇ ਵੱਲੋਂ 3 ਦਿਨ ਨਿਭਾਈਆਂ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਜੈ ਰਾਜੇ ਦੀ।
ਭਾਈ ਸਾਹਿਬ ਜੀ, ਤੁਸੀਂ ਸੰਗਤਾਂ ਨੂੰ ਰਾਜਾ ਸਾਹਿਬ ਮਜ਼ਾਰੇ ਲੈ ਕੇ ਜਾਣਾ, ਉੱਥੇ ਵਾਪਸੀ ਦਾ ਵੀ ਪ੍ਰਬੰਧ ਹੈ ਜੀ?
ਹਾਂਜੀ, ਹਾਂਜੀ, ਇੱਧਰੋਂ ਫਗਵਾੜੇ ਤੋਂ ਲੈ ਕੇ ਜਾਵਾਂਗੇ ਤੇ ਉੱਧਰੋਂ ਵਾਪਸੀ ਜਿਹੜੀ ਆ 3 ਦਿਨ ਨਿਰਵਿਘਨ ਸਵੇਰੇ 8 ਵਜੇ ਤੋਂ ਰਾਤ ਦੇ 10 ਵਜੇ ਤੱਕ ਚੱਲੇਗੀ। ਅਦਰਵਾਈਜ਼ ਜੇ ਕੋਈ ਲੇਟ ਸੰਗਤ ਆਉਂਦੀ ਆ ਤਾਂ ਵੀ ਕੋਈ ਗੱਲ ਨਹੀਂ, ਸੰਗਤ ਦੀ ਸੇਵਾ ਨੂੰ ਦੇਖਦੇ ਹੋਏ ਰਾਤ ਦੇ ਜਿੰਨੇ ਕੁ ਵਜੇ ਵੀ ਜੇ ਲੇਟ ਵੀ ਹੁੰਦੇ ਆ ਤਾਂ ਵੀ ਕੋਈ ਨਹੀਂ, ਸੰਗਤ ਲਈ ਅਸੀਂ ਸੇਵਾ ਨਿਭਾਵਾਂਗੇ।
ਸਾਡੀ ਸੁਣਨ ਵਾਲੀ ਸੰਗਤ ਨੂੰ ਇੱਕ ਵਾਰ ਇਹ ਦੱਸ ਦਿਓ ਵੀ ਤਰੀਕ ਕਿਹੜੀ ਆ ਜੀ, 3 ਦਿਨ ਕਿਹੜੇ ਕਿਹੜੇ ਆ ਜੀ?
21, 22, 23।
21, 22, 23।
ਠੀਕ ਹੈ ਜੀ, ਇਹ 3 ਦਿਨ ਸਾਡੇ ਭਾਈਚਾਰੇ ਵੱਲੋਂ, ਡਰਾਈਵਰ ਭਾਈਚਾਰੇ ਵੱਲੋਂ ਸੇਵਾ ਨਿਭਾਈ ਜਾ ਰਹੀ ਆ ਤੇ ਸਾਰਿਆਂ ਨੂੰ ਬਹੁਤ ਬਹੁਤ ਇਸ ਗੱਲ ਦੀਆਂ ਮੁਬਾਰਕਾਂ।
ਇੱਕ ਵਾਰੀ ਲੋਕੇਸ਼ਨ ਪ੍ਰੋਪਰ ਦੱਸ ਦਿਓ ਜੀ, ਐਗਜ਼ੈਕਟ ਕਿੱਥੇ ਕਰਕੇ ਹੈ ਸਰ?
ਇਹ ਆਪਣੇ ਜੀ ਚੱਢਾ ਮਾਰਕੀਟ ਦੇ ਨਾਲ ਆਪਣਾ ਜਿਹੜੀ ਬੱਸ ਸਟੈਂਡ ਆ ਨਾ ਫਗਵਾੜੇ ਦਾ।
ਠੀਕ ਹੈ ਜੀ।
ਤੇ ਉੱਥੋਂ ਸੇਵਾ ਨਿਭਾਈ ਜਾ ਰਹੀ ਆ।
ਬਹੁਤ ਬਹੁਤ ਮਿਹਰਬਾਨੀ।
Thank you.